ਹਾਂਜੀ ਬਾਬਾ ਜੀ ਕੀ ਪ੍ਰੋਸਸ ਦਿੱਤਾ ਪੁਲਿਸ ਨੇ ਤੁਹਾਨੂੰ ਸਾਨੂੰ ਬਾਹਰ ਵੀ ਦਾ ਖਾਲਸਾ ਹੈ ਜੀ ਬੱਤ ਸਾਨੂੰ ਪ੍ਰਸ਼ਾਸਨ ਨੇ ਪ੍ਰੋਸਸ ਦਿੱਤਾ ਹੈ ਕਹਿੰਦੇ ਵੀ ਜੋ ਉਹਦਾ ਮੈਨੇਜਮੈਂਟ ਹੈ ਜੋ ਵੀ ਉਹ ਦਾ ਡਾਇਰੈਕਟਰ ਹੈ ਲਗਾਤਾਰ ਵੀ ਉਹਨੂੰ ਅਸੀਂ ਬੁਲਾਵਾਂਗੇ ਸਾਡੇ ਉਹਨਾਂ ਨੇ ਨਾਮ ਨੰਬਰ ਲਿਖਨੇ ਆ ਵੀ ਜੀ ਤੁਹਾਨੂੰ ਇੱਥੇ ਬਣਾਵਾਂਗੇ ਉਸ ਤੋਂ ਬਾਅਦ ਜੋ ਵੀ ਬਣਦਾ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ अच्छा की ਵੀ ਇਹ ਹੀ ਕਦੋਂ ਦਾ ਟਾਈਮ ਦਿੱਤਾ ਉਹਨਾਂ ਨੇ ਉਹ ਕਹਿੰਦੇ ਵੀ ਸ਼ਾਮ ਨੂੰ ਅਗਰ ਸ਼ਾਮ ਨੂੰ ਹੈ ਤਾਂ ਸ਼ਾਮ ਨੂੰ ਨਹੀਂ ਤਾਂ ਸਵੇਰੇ ਤੁਹਾਨੂੰ ਬੁਲਾਇਆ ਜਾਊਗਾ ਜੀ ਕੀ ਕਾਰਵਾਈ ਦੀ ਮੰਗ ਕਰਦੇ ਆਪਾਂ ਅਸੀਂ ਕਾਰਵਾਈ ਇਹਨਾਂ ਦੇ ਪਰਚਾ ਕਰਾਉਣਾ ਜੀ ਇਹ ਜੇ ਕਾਰਜ ਕੱਲ ਨੂੰ ਫੇਰ ਕਰਨਗੇ ਅਸੀਂ ਉਹ ਜਗ੍ਹਾ ਤੇ ਘੋੜੇ ਬੰਨ੍ਹਦੇ ਨੇ ਪਰਚਾ ਕਿੱਥੇ ਕਰਾਉਣਾ ਜੀ ਜਿਹੜਾ ਵੀ ਉੱਥੇ ਜੋ ਵੀ ਨਾ ਮੇਨ ਡਾਇਰੈਕਟਰ ਆ ਜੀ ਜਿਹੜਾ ਮੇਨ ਮੈਨੇਜਮੈਂਟਲ ਡਾਇਰੈਕਟਰ ਆ ਉਹਦੇ ਪਰਚਾ ਕਰਾਉਣਾ ਜੀ ਨਾ ਜਿਹੜਾ ਉਸੇ ਤਾਬਿਆਂ ਦੇ ਮੈਂਬਰਾਂ ਨਾਲ ਕਰਾਉਣਾ ਤਿੰਨ ਦਿਨ ਅਸੀਂ ਦੱਸਿਆ ਆ ਰਹੇ ਆ ਸ਼ਹੀਦ ਗੜਦਾ ਜੀ ਸਾਡਾ ਉਹ ਗੱਡੀ ਜਿਹੜੀ ਕੀ ਕਿਚ ਗੋਲੀ ਦੀ ਗੱਡੀ ਬਣਾ ਕੇ ਸ਼ੂਟਿੰਗ ਕੀਤੀ ਕਿ ਡੋਲੀ ਦੀ ਗੱਡੀ ਬਣਾ ਕੇ। ਕੀ ਬਣਿਆ ਜੀ? ਇਹ ਦੇਖੋ ਤੁਸੀਂ ਕਿਸ ਤਰ੍ਹਾਂ ਇਹਨਾਂ ਨੇ ਜਣੀ ਇੱਕ ਪਾਈਪ ਦੇ ਵਿੱਚ ਨਿਸ਼ਾਨ ਸਾਹ ਬਣਾਇਆ ਗਿਆ। ਤੇ ਇਹਨਾਂ ਨਕਲੀ ਵਿਆਹ ਕਰਾਏ ਜਾ ਰਹੇ ਆ ਨਕਲੀ ਸ਼੍ਰੀ ਗੁਰਗਨ ਸਾਹਿਬ ਦੀ ਬਣਾ ਕੇ ਇੱਕ ਨਕਲੀ ਗ੍ਰਾਂਥੀ ਲਿਆਂਦੇ ਇਹਨਾਂ ਨੇ 1000 ਰੁਪਏ ਦਿਹਾੜੀ ਪਰ ਹੈ ਸਾਡੇ ਹੀ ਬੰਦੇ ਲੱਗੇ ਵੇਖਣ ਹਜ਼ਾਰ-ਹਜ਼ਾਰ ਪਰ ਆਪਣੇ ਗੁਰੂ ਜੀ ਤਾਂ ਨਹੀਂ ਦੇਖ ਰਹੇ ਵੀ ਸੀ ਸਾਡੇ ਗੁਰੂ ਦੀ ਬੇਅਦਬੀ ਹੋ ਰਹੀ ਆ ਹੈ ਅੱਗੇ ਖੜੇ ਕੌਣ ਆ ਅੱਗੇ ਸਿੰਘ ਸਰਦਾਰ ਉਹ ਡਿਊਟੀ ਵਾਲੇ ਖੜੇ ਆ ਮੁਰੇ ਸਿਕਿਉਰਟੀ ਵਾਲੇ ਕੋਟੀਆ ਵੀ ਸਰ ਉਹ ਵੀ ਸਿੰਘ ਸਰਦਾਰਾ ਕਰੋ ਜੀ ਉਹਦੇ ਸਾਹਮਣੇ ਇਹ ਜਿਹੜਾ ਚੌਰ ਸਾਹਿਬ ਆਏ ਵੀ ਤੁਸੀਂ ਦੇਖੇ ਨਾਲੀ ਉਹ ਉਸੇ ਕਰ ਰਹੇ ਸੀ ਉਹ ਨਕਲੀ ਗੁਰੂ ਘਰ ਸਾਹਿਬ ਬਣਾ ਕੇ ਉਹ ਲੱਗੇ ਜੀ ਕਰ ਲੈ ਕਿੰਨੇ ਬੰਦੇ ਤੁਸੀਂ ਮੌਕੇ ਤੇ ਜਿਹੜੇ ਦੇਖੇ ਸੀ ਇਹ ਤੇ ਕਿੰਨੇ ਬੰਦੇ ਸੀ ਆ ਦੇਖੋ ਵੀਡੀਓ ਹੈ ਕਿ ਮੈਂ ਬਾਅਦ ਚ ਦਿਖਾਉਣਾ ਤੁਹਾਨੂੰ ਠੀਕ ਸਭ ਕੁਝ ਸਬੂਤ ਆ ਉਹਦੇ ਵਿੱਚ ਇਹਨਾਂ ਨੇ ਨਕਲੀ ਇੱਕ ਥੜਾ ਸਾਹ ਬਣਾਇਆ ਥੜਾ ਸਾਹ ਦੇ ਵਿੱਚ ਨਿਸ਼ਾਨ ਸਾਹਿਬ ਉੱਪਰੋਂ ਗੱਡਿਆ ਹੋਇਆ ਸੀ ਪਰ ਉਹ ਇਸ ਟਾਈਮ ਜਿਹੜੇ ਸਿੰਘ ਉਹ ਲੈ ਜਾ ਚੁੱਕੇ ਹਨ ਇਹ ਨਕਲੀ ਇੱਕ ਇਹਨਾਂ ਨੇ ਗੁਰੂ ਘਰ ਬਣਾਇਆ ਤੇ ਨਕਲੀ ਇੱਥੇ ਜਿਹੜੇ ਸਿੰਘ ਲਿਆ ਕੇ ਇਹਨਾਂ ਵੱਲੋਂ ਆਨੰਦ ਕਾਰਜ ਵਗੈਰਾ ਜੀਆਂ ਰਸਮਾਂ ਕੀਤੀਆਂ ਜਾ ਰਹੀਆਂ ਸਨ ਇਹ ਤੁਸੀਂ ਦੇਖ ਸਕਦੇ ਹੋ ਇੱਥੇ ਇਹ ਵਿਆਹ ਦਾ ਇੱਕ ਸ਼ੂਟ ਹੋ ਰਿਹਾ ਸੀ ਚਲੋ ਅੱਗੇ ਆ ਜੀ ਅੱਜ ਦੋ ਪੇਸ਼ ਕਰਦਾ ਤੇ ਗੁਰੂ ਘਰ ਵੀ ਵਿੱਚ ਤਾਬਲੇ ਵੀ ਲੈ ਰਿਹਾ ਹੁਣ ਚ ਸਤਿ ਸ਼੍ਰੀ ਅਕਾਲ ਜੀ ਮੈਂ ਮਨਜੀਤ ਸਿੰਘ ਸੋਹੀ ਮਰਿੰਡਾ ਨਿਊਜ਼ 18 ਤੁਹਾਡਾ ਸਵਾਗਤ ਕਰਦਾ ਤੁਹਾਨੂੰ ਦਿਖਾ ਰਹੇ ਹਾਂ ਇੱਥੇ ਸ਼ੂਟਿੰਗ ਹੁੰਦੀ ਰਹਿੰਦੀ ਆ ਅਕਸਰ ਜਿਹੜੇ ਇੱਥੇ ਸੀਰੀਅਲ ਬਣਦੇ ਆ ਤੇ ਅੱਜ ਕੋਈ ਸੰਘਾਂ ਵੱਲੋਂ ਇੱਥੇ ਜਿਹੜਾ ਨਕਲੀ ਗੁਰੂਗ੍ਰਾਂਦ ਸਾਹਿਬ ਜੀ ਦੀ ਬੀੜ ਬਣਾਈ ਗਈ ਤੇ ਨਕਲੀ ਇੱਕ ਪਾਠੀ ਸਿੰਘ ਲਿਆਂਦਾ ਗਿਆ ਤੇ ਉਹਦੇ ਵੱਲੋਂ ਇੱਥੇ ਆਨੰਦ ਕਾਰਜ ਦੇ ਜਿਹੜਾ ਸੀਨ ਉਹ ਕੀਤਾ ਜਾ ਰਿਹਾ ਸੀ ਪਰ ਕੁਝ ਸਿੰਘਾਂ ਵੱਲੋਂ ਇੱਥੇ ਆ ਕੇ ਇਹਨਾਂ ਨੂੰ ਹਟਾਇਆ ਗਿਆ ਤੇ ਇਸ ਟਾਈਮ ਜਿਹੜਾ ਕੀ ਉਹਨਾਂ ਨੇ ਵੱਲੋਂ ਜਿਹੜਾ ਕਿ ਸੈਟਅਪ ਬਣਾਇਆ ਗਿਆ ਸੀ ਉਹ ਚੁੱਕ ਲਿਆ ਗਿਆ ਤੇ ਪੁਲਿਸ ਵੱਲੋਂ ਜਿਹੜਾ ਕਾਰਵਾਈ ਕੀਤੀ ਗਈ ਤੇ ਜਿਹੜਾ ਸਿੰਘ ਸੀ ਤੇ ਉਹਨੂੰ ਅਰੈਸਟ ਕੀਤਾ ਗਿਆ ਹਾਂ ਜੀ ਸਰ ਅੱਜਿਕ ਜਿਹੜਾ ਹੈ ਘਟਨਾ ਘੱਡੀ ਹੈ ਜੀ ਕਿ ਨਕਲੀ ਗੁਰਦੁਆਰਾ ਬਣਾ ਕੇ ਕੋਈ ਸ਼ੂਟਿੰਗ ਸ਼ਾਟਿੰਗ ਦਾ ਰੌਲਾ ਚੱਲਿਆ ਨਾਮ ਸਿੰਘ ਵੀ ਆਏ ਹੋਏ ਤੇ ਤੇ ਸ਼ੂਟਿੰਗ ਮਾ ਵੀ ਕਾਫੀ ਉੱਤੇ ਡਿਨਰ ਗਿਆ ਜੀ ਕੀ ਕਹਿਣਾ ਚਾਹੁੰਦੇ ਹੋ ਕੀ ਮਸਲਾ ਰਹੀ ਜੀ ਸਾਰਾ ਇੱਕ ਇੰਸੀਡੈਂਟ ਵੀ ਸਾਡੇ ਧਿਆਨ ਚ ਆਇਆ ਜੀ ਕਿ ਇੱਕ ਲੋਕਲ ਏਰੀਆ ਚ ਕਿਸੇ ਜਗ੍ਹਾ ਕਿਸੇ ਨਾਟਕ ਦੀ ਸ਼ੂਟਿੰਗ ਚੱਲ ਰਹੀ ਸੀਗੀ ਤੇ ਉੱਥੇ ਕੁਝ ਵਿਅਕਤੀਆਂ ਵੱਲੋਂ ਇਸ ਵਿੱਚ ਕੁਝ ਨਾਮ ਸਿੰਘ ਵੀ ਹਾਜ਼ਰ ਸਨ ਉਹਨਾਂ ਵੱਲੋਂ ਉੱਥੇ ਵਿਰੋਧ ਜਤਾਇਆ ਗਿਆ ਕਿ ਜਿਹੜਾ ਹੈਗਾ ਉੱਥੇ ਆਨੰਦਕਾਰਜ ਹੋ ਰਹੇ ਨੇ ਤੇ ਮਾਨ ਮਰਿਆਦਾ ਦੀ ਜਿਹੜੀ ਆ ਉਹ ਉਹਨਾਂ ਨੂੰ ਮਾਨ ਮਰਿਆਦਾ ਭੰਗ ਹੋ ਰਹੀ ਆ ਉਸ ਦੇ ਸਬੰਧ ਦੇ ਵਿੱਚ ਉਹਨਾਂ ਦੋਨਾਂ ਪਾਰਟੀਆਂ ਦਾ ਉੱਥੇ ਜਿਹੜਾ ਆਪਸ ਥੋੜੀ ਬਹੁਤ ਅਨਬੰਨ ਹੋਈ ਉਸ ਤੋਂ ਬਾਅਦ ਅਸੀਂ ਥਾਣੇ ਨੂੰ ਜਾ ਕੇ ਇੱਥੇ ਦੋਨਾਂ ਪਾਰਟੀਆਂ ਇੱਥੇ ਆ ਗਈਆਂ ਦੋਨਾਂ ਦੀ ਅਸੀਂ ਗੱਲਬਾਤ ਸੁਣੀ ਗੱਲਬਾਤ ਸੁਣ ਕੇ ਦੋਨਾਂ ਦੀ ਆਪਦੀ ਆਪਦੀ ਜਿਹੜੀਆਂ ਉਹਨਾਂ ਦੀਆਂ ਤਰਕਾਂ ਸੀਗੀਆਂ ਉਹ ਸੁਣ ਕੇ ਸਮਝ ਕੇ ਤੇ ਉਹਦੇ ਵਿੱਚ ਇਹੀ ਜਿਹੜਾ ਡਿਸਾਈਡ ਹੋਇਆ ਕਿ ਜਿਹੜੇ ਉੱਥੇ ਪ੍ਰੋਡਕਸ਼ਨ ਵਾਲੇ ਸੀਗੇ ਉਹਨਾਂ ਨੇ ਬੇਸਿਕਲੀ ਜੋ ਹੈਗਾ ਉਹ ਵੀ ਆਪਦੇ ਤੌਰ ਤੇ ਅਥਾਰਟੀਟਿਵ ਤੌਰ ਤੇ ਕੱਲ ਤੱਕ ਸਬਤ ਹੋਈਆਂ ਹੋਰ ਆਪਣਾ ਐਸਜੀਪੀਸੀ ਤੋਂ ਇਸ ਚੀਜ਼ ਦੀ ਕਲੀਅਰਿਫਿਕੇਸ਼ਨ ਲੈ ਲੈਣਗੇ ਕਿ ਇਸ ਦਾ ਕਿਸ ਤਰੀਕੇ ਨਾਲ ਇਹ ਸਾਰੀ ਚੀਜ਼ ਜਿਹੜੀ ਆਪਾਂ ਕਰ ਸਕਦੇ ਆ ਤੇ ਜਿਹੜੇ ਵਿਅਕਤੀ ਉੱਥੇ ਗਏ ਸਨ ਉਹਨਾਂ ਨੂੰ ਵੀ ਅਸੀਂ ਦੇਖੋ ਉਹਨਾਂ ਨੇ ਵੀ ਆਪਣੀ ਉਸ ਚੀਜ਼ ਨੂੰ ਮੰਨਿਆ ਕਿ ਸਹੀ ਜਾਬਤੇ ਦੇ ਅਨੁਸਾਰ ਪ੍ਰਸ਼ਾਸਨ ਦੇ ਧਿਆਨ ਚ ਲਿਆ ਕੇ ਜੋ ਅਜਿਹੀ ਚੀਜ਼ ਨੂੰ ਅਗਰ ਕੋਈ ਇਤਰਾਜ਼ਯੋਗ ਚ ਕਿਸੇ ਨੂੰ ਲੱਗਦੀ ਵੀ ਹੈ ਤਾਂ ਉਹਨੂੰ ਪ੍ਰੋਪਰ ਪ੍ਰੋਸੀਜਰ ਫਾਲੋ ਕਰਕੇ ਜਿਹੜਾ ਉਹ ਆਪਣਾ ਆਪ ਦੀ ਕਾਰਵਾਈ ਕਰ ਸਕਦੇ ਨੇ ਕੀ ਘਰ ਪਤਾ ਲੱਗਿਆ ਉੱਥੇ ਕੁੱਟਮਾਰ ਦੀ ਕੋਈ ਗੱਲ ਹੋਈ ਹੋਈ ਹੈ ਦੇਖੋ ਜੀ ਉਹ ਚੀਜ਼ ਸਾਰੀ ਵੈਰੀਫਾਈ ਕਰ ਰਹੇ ਆ ਉੱਥੇ ਸੀਸੀਟੀਵੀ ਕੈਮਰਾਜ਼ ਲੱਗੇ ਨੇ ਅਸੀਂ ਸੀਸੀਟੀਵੀ ਕੈਮਰਾਜ਼ ਦੀ ਫੁਟੇਜ ਦੇਖ ਕੇ ਤੇ ਉਹਦੇ ਅਕੋਰਡਿੰਗਲੀ ਜੋ ਵੀ ਹੋਇਆ ਉਹ ਚੀਜ਼ ਵੈਰੀਫਾਈ ਕਰ ਲੈਂਦੇ ਕੋਈ ਕੈਮਰਿਆਂ ਦੀ ਭੰਨ ਤੋੜ ਕੋਈ ਹੋਰ ਕੋਈ ਹੋਰ ਦੇਖੋ ਆ ਦੋ ਤਿੰਨ ਚੀਜ਼ਾਂ ਹੈਗੀਆਂ ਨੇ ਕੁਝ ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਸਾਡੇ ਨਾਲ ਬਦਸਲੂਕੀ ਕੀਤੀ ਆ ਜਾਂ ਸਾਡੀ ਕੋਈ ਭੰਨ ਤੋੜ ਕੀਤੀ ਆ ਪਰੰਤੂ ਜਿਹੜੇ ਬੰਦੇ ਵਿਰੋਧ ਕਰਨ ਗਏ ਸੀ ਉਹਨਾਂ ਨੇ ਇਸ ਚੀਜ਼ ਤੋਂ ਬਿਲਕੁਲ ਇਨਕਾਰ ਕੀਤਾ ਇਸ ਨਾਲ ਮੈਂ ਤਾਂ ਤੁਹਾਡੇ ਮੱਦੇਮ ਵਿਰਾਈ ਇਹ ਹੀ ਕਹਿਣਾ ਚਾਹਾਂਗਾ ਕਿ ਕੋਈ ਵੀ ਬੰਦਾ ਆਪਣੇ ਹੱਥ ਚ ਕਾਨੂੰਨ ਨਾ ਲਵੇ ਅਗਰ ਕਿਸੇ ਨੂੰ ਕੋਈ ਲੱਗਦਾ ਕਿ ਕਿਤੇ ਕਾਨੂੰਨੀ ਉਲੰਘਣਾ ਹੋ ਰਹੀ ਆ ਜਾਂ इवन ਧਾਰਮਿਕ ਮਸਲਿਆਂ ਦੀ ਵੀ ਕੋਈ ਗੱਲ ਆ ਤਾਂ ਉਹ ਪ੍ਰਸ਼ਾਸਨ ਦੇ ਧਿਆਨ ਚ ਲਿਆ ਕੇ ਆਪ ਦੀ ਯੋਗ ਕਾਰਵਾਈ ਆ ਜਿਹੜੀ ਉਹ ਕਾਨੂੰਨੀ ਤੌਰ ਤੇ ਕਰਵਾਏ ਨਾ ਕਿ ਆਪਣੇ ਆਪ ਜਿਹੜੀ ਕਾਨੂੰਨ ਹੱਥ ਚ ਲਵੇ ਜਿਸ ਦੇ ਨਾਲ ਕੋਈ ਗੱਲ ਵੱਧ ਕੇ ਜਿਹੜਾ ਅਨਟਵਾਡ ਇਨਸੀਡੈਂਟ ਹੋ ਸਕਦਾ ਹੈ ਜੇ ਕੋਈ ਨਾ ਸਮਝੌਤਾ ਹੋ ਗਿਆ ਜੇ ਕੋਈ ਦੂਨੇ ਫਰਕ ਦੇਖੋ ਜੀ ਗੱਲ ਚੱਲ ਰਹੀ ਹੈ ਦੋਨਾਂ ਨਾਲ ਦੋਨਾਂ ਨੂੰ ਆਪਸ ਵਿੱਚ ਅਸੀਂ ਬਿਠਾ ਕੇ ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਉਹ ਕਹਿ ਰਹੇ ਇੱਕ ਪਾਰਟੀ ਕਹਿ ਰਹੀ ਸੀ ਕਿ ਉੱਥੇ ਇੱਕ ਦੋ ਜਣਿਆਂ ਨੇ ਕੋਈ ਬਦਸਲੂਕੀ ਕੀਤੀ ਆ ਪਰ ਦੂਸਰੀ ਪਾਰਟੀ ਕਹਿ ਰਹੀ ਸੀ ਕਿ ਅਜਿਹੀ ਕੋਈ ਗੱਲ ਨਹੀਂ ਹੋਈ ਅਸੀਂ ਸਿਰਫ ਗੱਲਬਾਤ ਕਰਨ ਉੱਥੇ ਗਏ ਸੀਗੇ ਸਾਡੇ ਵੱਲੋਂ ਕਿਸੇ ਨਾਲ ਵੀ ਮਾਰਕੁੱਟ ਨਹੀਂ ਕੀਤੀ ਗਈ ਅਸੀਂ ਸੀਸੀਟੀਵੀ ਕੈਮਰਾਸ ਚੈੱਕ ਕਰ ਰਹੇ ਹਾਂ ਚੈੱਕ ਕਰਕੇ ਜੋ ਵੀ ਐਪਰੋਪਰੀਏਟ ਹੋਇਆ ਉਹ ਕਰਾਂਗੇ ਅਗਰ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਕਾਰਵਾਈ ਹੋਊਗੀ ਬਿਲਕੁਲ ਹੋਊਗੀ ਜੀ ਕਾਰਵਾਈ ਲਾਜ਼ਮੀ ਕਾਰਵਾਈ ਹੋਊਗੀ ਅਗਰ ਕੋਈ ਵੀ ਕਿਸੇ ਦੋਨੋਂ ਪਾਰਟੀਆਂ 'ਚ ਕੋਈ ਅਕੱਲ ਹੀ ਗੱਲਾਂ ਉਹ ਜੇ ਸੋਚਿਆ ਸਾਡੇ ਬਾਣੇ ਵਾਲੇ ਨੇ ਸਾਡੇ ਉਹ ਗੱਡੀ ਜਿਹੜੀ ਸੀ ਤੇ ਚੋਲੀ ਦੀ ਗੱਡੀ ਬਣਾ ਕੇ ਸ਼ੂਟਿੰਗ ਕੀਤੀ ਕਿ ਡੋਲੀ ਤੇ ਗੱਡੀ ਬਣਾ ਕੇ ਕਿਆ ਬਣਿਆ ਜੀ ਇਹ ਦੇਖੋ ਤੁਸੀਂ ਕਿਸ ਤਰ੍ਹਾਂ ਇਹਨਾਂ ਨੇ ਜਣੀ ਇੱਕ ਪਾਈਪ ਦੇ ਵਿੱਚ ਨਿਸ਼ਾਨ ਸਾਹ ਬਣਾਇਆ ਗਿਆ ਬੈਡਿੰਗ ਬਣਾਇਆ ਤੇ ਨਕਲੀ ਵਿਆਹ ਕਰਾਏ ਜਾ ਰਹੇ ਆ ਨਕਲੀ ਸ਼੍ਰੀ ਗੁਰਗਨ ਸਾਹਿਬ ਦੀ ਬਣਾ ਕੇ ਇੱਕ ਨਕਲੀ ਗ੍ਰੰਥੀ ਲਿਆਂਦੇ ਇਹਨਾਂ ਨੇ 1000 ਰੁਪਏ ਦਿਹਾੜੀ ਪਰ ਹੈ ਸਾਡੇ ਹੀ ਬੰਦੇ ਲੱਗੇ ਵੇਖਣ ਹਜ਼ਾਰ ਹਜ਼ਾਰ ਪਰ ਆਪਣੇ ਗੁਰੂ ਦਾ ਨਹੀਂ ਦੇਖ ਰਹੇ ਵੀ ਸੀ ਸਾਡੇ ਗੁਰੂ ਦੀ ਬੇਅਦਬੀ ਹੋ ਰਹੀ ਆ ਹੈ ਅੱਗੇ ਖੜੇ ਕੌਣ ਆ ਅੱਗੇ ਸਿੰਘ ਸਰਦਾਰ ਉਹ ਡਿਊਟੀ ਵਾਲੇ ਖੜੇ ਆ ਮੂਰੇ ਸਿਕਿਉਰਟੀ ਵਾਲੇ ਸਕੋਟੀਆ ਵੀ ਸਰ ਉਹ ਵੀ ਸਿੰਘ ਸਰਦਾਰ ਕਰੋ ਜੀ ਉਹਦੇ ਸਾਹਮਣੇ ਇਹ ਜਿਹੜਾ ਚੌਰ ਸਾਹਿਬ ਆਏ ਵੀ ਤੁਸੀਂ ਦੇਖ ਉਸੇ ਕਰ ਰਹੇ ਸੀ ਉਹ ਨਕਲੀ ਗੁਰੂ ਘਰ ਸਾਹਿਬ ਬਣਾ ਕੇ ਉਹ ਲੱਗੇ ਜੀ ਕਰ ਰਹੇ ਕਿੰਨੇ ਬੰਦੇ ਤੁਸੀਂ ਮੌਕੇ ਤੇ ਜਿਹੜੇ ਦੇਖੇ ਸੀ ਤੇ ਕਿੰਨੇ ਬੰਦੇ ਸੀ ਆ ਦੇਖੋ ਵੀਡੀਓ ਹੈਗੀ ਜੀ ਮੈਂ ਬਾਅਦ ਚ ਦਿਖਾ ਲਣਾ ਜੀ ਤੁਹਾਨੂੰ ਠੀਕ ਸਭ ਕੁਝ ਸਬੂਤ ਆਉਣੇ ਵਿੱਚ ਇਹਨਾਂ ਨੇ ਨਕਲੀ ਇੱਕ ਥੜਾ ਸਾਹਿਬ ਬਣਾਇਆ ਥੜਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਉੱਪਰੋਂ ਗੱਡਿਆ ਹੋਇਆ ਸੀ ਪਰ ਉਹ ਇਸ ਟਾਈਮ ਜਿਹੜੇ ਸਿੰਘ ਉਹ ਲੈ ਜਾ ਚੁੱਕੇ ਹਨ ਇਹ ਨਕਲੀ ਇੱਕ ਇਹਨਾਂ ਨੇ ਗੁਰੂ ਘਰ ਬਣਾਇਆ ਤੇ ਨਕਲੀ ਇੱਥੇ ਜਿਹੜੇ ਸਿੰਘ ਲਿਆ ਕੇ ਇਹਨਾਂ ਵੱਲੋਂ ਆਨੰਦ ਕਾਰਜ ਵਗੈਰਾ ਦੀਆਂ ਰਸਮਾਂ ਕੀਤੀਆਂ ਜਾ ਰਹੀਆਂ ਸਨ ਇਥੇ ਦੇਖ ਸਕਦੇ ਹੋ ਇੱਥੇ ਇਹ ਵਿਆਹ ਦਾ ਇੱਕ ਸ਼ੂਟ ਹੋ ਰਿਹਾ ਸੀ